ਕੌਣ ਹੈ? ਸਿਰ ਨਾਲ ਅੱਗੇ ਕਰੋ।
ਨਹੀਂ, ਮੈਂ ਕੈਮਰਾ ਅੱਗੇ ਹੋ ਰਿਹਾ। ਤੁਸੀਂ ਦੇਖ ਰਹੇ ਹੋ ਸ਼ੀਤਲ ਅੰਗੁਰਾਲ ਵੋਟ ਪਾ ਕੇ ਆ ਗਏ ਨੇ।
ਇਕੱਠੇ ਹੋ ਜਾਓ। ਸਰ, ਸਾਰੇ ਇਕੱਠੇ, ਸਾਰੇ ਇਕੱਠੇ ਹੋ ਜਾਓ। ਨਹੀਂ ਨਹੀਂ, ਪੂਰੀ ਫੈਮਿਲੀ ਪਿੱਛੇ ਇਕੱਠੀ ਹੋ ਜਾਓ।
ਤੁਸੀਂ ਦੇਖ ਰਹੇ ਹੋ ਸ਼ੀ-
ਜੀ ਸਰ, ਲੈ ਕੇ ਹੰਗਾਮਾ ਹੋ ਰਿਹਾ।
ਹਾਂਜੀ, ਉਹ ਤਾਂ ਇੱਕ ਗੱਡੀ ਫੜੀ ਗਈ, ਵੈਸੇ ਤਾਂ ਪਤਾ ਨਹੀਂ ਕਿੰਨੀਆਂ ਗੱਡੀਆਂ ਸਰਕਾਰ ਨੇ ਇਸਤੇਮਾਲ ਕੀਤੀਆਂ। ਦੁਰਵਰਤੋਂ ਹੋਈ ਹੈ, ਮਸ਼ੀਨਰੀ ਦੀ ਵੀ ਦੁਰਵਰਤੋਂ ਹੋਈ ਹੈ ਔਰ ਮੈਨੂੰ ਲੱਗਦਾ ਤਾਕਤ ਦਾ ਵੀ ਅ, ਜਿਹੜਾ ਇਸਤੇਮਾਲ ਹੋਇਆ ਔਰ ਸ਼ਰਾਬ, ਦਾਰੂ, ਪੈਸਾ, ਸੂਟ, ਇਹ ਵੇਖਣ ਨੂੰ ਮਿਲਿਆ ਕਿ ਅ, ਵੋਟਾਂ ਨੂੰ ਅ, ਵੋਟਰਾਂ ਨੂੰ ਭਰਮਾਉਣ ਵਾਸ- ਭਰਮਾਉਣ ਅ, ਭਰਮਾਉਣ ਵਾਸਤੇ ਇਹ ਸਾਰੇ ਜਿਹੜੇ ਕੰਮ ਆ ਉਹ ਸਰਕਾਰ ਵੱਲੋਂ ਕੀਤੇ ਗਏ। ਦੇਖਿਆ ਉਹ ਮੈਂ ਵੀਡੀਓ ਦੇ ਵਿੱਚ, ਇਸ ਤਰ੍ਹਾਂ ਬਹੁਤ ਸਾਰੇ ਵਰਕਰ ਹੈ ਜਿਹੜੇ ਆਮ ਆਦਮੀ ਪਾਰਟੀ ਦੇ, ਹਜੇ ਵੀ ਇਹਨਾਂ ਦੇ ਜਿਹੜੇ ਮਿਨਿਸਟਰ ਜਾਂ ਇੱਧਰ ਉੱਧਰ ਦੇ ਲੋਕ ਹੈ, ਐਮਐਲਏ, ਉਹ ਉੱਥੇ ਅ, ਬੈਠੇ ਨੇ। ਮੈਂ ਲੋਕਾਂ ਨੂੰ ਵੀ ਬੇਨਤੀ ਕੀਤੀ ਹੈ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਜਿਹੜੇ ਇਹੋ ਜਿਹੇ ਲੋਕ ਇਹਨਾਂ ਦੇ ਬੈਠੇ ਆ, ਉਹਨਾਂ ਨੂੰ ਬੂਥਾਂ ਤੋਂ ਬਾਹਰ ਕੀਤਾ ਜਾਵੇ ਔਰ ਜੇ ਸਾਡੇ ਵਰਕਰਾਂ ਨੂੰ ਪਤਾ ਲੱਗਿਆ ਤਾਂ ਫਿਰ ਉਹ ਉਹਨਾਂ ਨੂੰ ਘੇਰਨ ਦਾ ਕੰਮ ਕਰਨਗੇ। ਮੈਂ ਇਸ ਕਰਕੇ ਪਹੁੰਚਿਆ, ਅਸੀਂ ਪ੍ਰੈਸ ਕਾਨਫਰੰਸ 'ਤੇ ਗੱਲ ਕਹੀ ਸੀ ਵੀ ਜਮਾਂ ਘਬਰਾਉਣਾ ਨਹੀਂ, ਜੇ ਕਿਸੇ ਨੂੰ ਲੱਗੇਗੀ ਕੋਈ ਦਿੱਕਤ ਤੇ ਮੈਂ ਤੇ ਬੇਰੀ ਸਾਹਿਬ ਇੱਥੇ ਹੀ ਹੈ, ਅਸੀਂ ਤੁਰੰਤ ਉੱਥੇ ਪਹੁੰਚਾਂਗੇ। ਸਾਡੇ ਕਿਸੇ ਵਿਅਕਤੀ ਨਾਲ ਧੱਕਾ ਨਹੀਂ ਹੋਣ ਦਿਆਂਗੇ, ਜ਼ਿਆਦਤੀ ਨਹੀਂ ਹੋਣ ਦਿਆਂਗੇ।